ਇਸ ਸੋਹਣੇ ਜੋੜੇ ਦੇ ਵਿਆਹ ਨੂੰ ਹਲੇ ਮਸਾਂ ਹੀ ਇੱਕ ਸਾਲ ਦਾ ਸਮਾਂ ਹੋਇਆ ਹੈ ਕਿ ਦੋਵੇਂ ਪਤੀ ਪਤਨੀ ਇਕੱਠੇ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਏ। ਬੜਾ ਹੀ ਭਿਆਨਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਪਤੀ ਅਤੇ ਪਤਨੀ ਦੀ ਜਾਨ ਚਲੀ ਗਈ ਅਤੇ ਇਸ ਦੇ ਵਿੱਚ ਕਿੰਨੇ ਹੀ ਪਰਿਵਾਰ ਅੱਜ ਹੰਝੂ ਵਹਾ ਰਹੇ ਨੇ। ਪਿੰਡ ਸਾਈਆਂਵਾਲਾ ਵਿਖੇ ਮੋਟਰਸਾਈਕਲ ਅਤੇ ਪਿਕਅਪ ਵਿਚਾਲੇ ਇਹ ਭਿਆਨਕ ਟੱਕਰ ਹੋਈ ਹੈ, ਜਿਸ ਦੇ ਦੌਰਾਨ ਪਤੀ ਅਤੇ ਪਤਨੀ ਦੀ ਜਾਨ ਚਲੀ ਗਈ। ਪਤਾ ਲੱਗਿਆ ਕਿ ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਇਸ ਦੇ ਵਿੱਚ ਕਿਸੇ ਦੀ ਵੀ ਜਾਨ ਨਹੀਂ ਬਚ ਪਾਈ। ਪੀੜਤ ਪਰਿਵਾਰ ਦੇ ਵੱਲੋਂ ਦਿੱਤੀ ਜਾਣਕਾਰੀ ਦੇ ਵਿੱਚ ਇਹੀ ਪਤਾ ਲੱਗਿਆ ਕਿ ਪਤੀ ਅਤੇ ਪਤਨੀ ਮੋਟਰਸਾਈਕਲ ਤੇ ਸਵਾਰ ਹੋ ਕੇ ਕੋਟਕਪੂਰਾ ਵਿਖੇ ਸਹੁਰੇ ਪਰਿਵਾਰ ਨੂੰ ਮਿਲਣ ਦੇ ਲਈ ਜਾ ਰਹੇ ਸਨ। ਜਦ ਉਹ ਪਿੰਡ ਸਾਈਆਂਵਾਲਾ ਨਜ਼ਦੀਕ ਪਹੁੰਚਦੇ ਨੇ ਤਾਂ ਪਿੱਛੋਂ ਦੀ ਆ ਰਹੀ ਪਿਕਅਪ ਗੱਡੀ ਨੇ ਇਹਨਾਂ ਨੂੰ ਟੱਕਰ ਮਾਰੀ ਅਤੇ ਬਿਨਾਂ ਕਸੂਰੋਂ ਹੀ ਦੋਹਾਂ ਜੀਆਂ ਦੀ ਜਾਨ ਲੈ ਲਈ। ਪਤੀ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ, ਜਦੋਂ ਕਿ ਪਤਨੀ ਦੇ ਹਾਲਾਤ ਕਾਫੀ ਗੰਭੀਰ ਬਣੇ ਹੋਏ ਸਨ। ਉਸ ਨੂੰ ਇਲਾਜ ਦੇ ਲਈ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ, ਪਰ ਇਸੇ ਦੌਰਾਨ ਹੀ ਡਾਕਟਰਾਂ ਨੇ ਉਸ ਨੂੰ ਵੀ ਮ੍ਰਿਤਕ ਘੋਸ਼ਿਤ ਕਰ ਦਿੱਤਾ। ਦੱਸ ਦਈਏ ਕਿ 1 ਸਾਲ ਦੇ ਕਰੀਬ ਹੀ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ ਅਤੇ ਇਹ ਕੁੜੀ ਗਰਭਵਤੀ ਵੀ ਸੀ। ਪੁਲਿਸ ਦੇ ਵੱਲੋਂ ਮ੍ਰਿਤਕ ਦੇਹਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਹੀ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ, ਕਿਉਂਕਿ ਸਾਡੇ ਘਰ ਹੁਣ ਖੁਸ਼ੀਆਂ ਆਉਣ ਵਾਲੀਆਂ ਸੀ। ਇਸ ਦਿਨ ਦਾ ਇੰਤਜ਼ਾਰ ਦੋਹੇ ਪਰਿਵਾਰ ਬੜੇ ਹੀ ਚਾਵਾਂ ਦੇ ਨਾਲ ਕਰ ਰਹੇ ਸੀ, ਪਰ ਮਿੰਟਾਂ ਦੇ ਵਿੱਚ ਉਹਨਾਂ ਦਾ ਸਭ ਕੁਝ ਉਜੜ ਗਿਆ।
ਤੁਹਾਡਾ ਤੇ ਇਕਬਾਲ ਸਿੰਘ ਜੀ, ਜਿਹੜੇ ਐਕਸੀਡੈਂਟ ਹੋਇਆ ਤੇ ਕਦੋਂ, ਇਹ ਕਿੱਥੇ ਹੋਇਆ ਸੀਗਾ?
ਇਕਬਾਲ ਸਿੰਘ ਹੈ ਜੀ। ਇਹ ਮੇਨ ਰੋਡ ਸਾਈਆਂ ਵਾਲੇ ਹੋਇਆ ਜੀ।
ਹਾਂਜੀ, ਕਿੰਨੀ ਆ ਬੀਬੀ ਕਿੱਥੇ ਜਾ ਰਹੇ ਸੀ?
ਮੀਆਂ ਬੀਬੀ ਕੋਟਕਪੂਰੇ ਜਾ ਰਹੇ ਸੀ, ਫਿਰੋਜ਼ਪੁਰ ਤੋਂ ਹੀ ਜਾ ਰਹੇ ਸੀਗੇ।
ਕਿੱਦੇ ਤੇ ਜਾ ਰਹੇ ਸੀ?
ਮੋਟਰਸਾਈਕਲ ਤੇ ਸੀਗੇ ਜੀ।
ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ।
ਹਾਂਜੀ।
ਅੱਛਾ, ਤੇ ਹਾਦਸਾ ਕਿਹਦੇ ਨਾਲ ਹੋਇਆ, ਕਿੱਥੇ ਵਾਪਰਿਆ?
ਇੱਕ ਪਿਕਅਪ ਗੱਡੀ ਨਾਲ ਹੋਇਆ, ਸਰਕਾਰੀ ਗੱਡੀ ਹੈ ਜੀ।
ਉਹ ਕਿੱਧਰੋਂ ਜਾ ਰਹੀ ਸੀ?
ਉਹ ਵੀ ਫਿਰੋਜ਼ਪੁਰੋਂ ਹੀ ਜਾ ਰਹੀ ਸੀਗੀ।
ਠੀਕ ਹੈ। ਤੇ ਕੀ ਪਿੱਛੋਂ ਕੋਈ ਜ਼ਬਰਦਸਤ ਟੱਕਰ ਮਾਰੀ?
ਹਾਂ, ਪਿੱਛੋਂ ਵੱਜੀ ਹੋਈ ਜ਼ਬਰਦਸਤ ਜੀ।
ਕਿੰਨੀ ਕੁ ਜ਼ਬਰਦਸਤ ਟੱਕਰ ਮਾਰੀ?
ਬਹੁਤ ਜ਼ਿਆਦਾ ਵੱਜੀ ਹੋਈ ਹੈ। ਮੁੰਡੇ ਦੀ ਤਾਂ ਮੌਕੇ ਦੀ ਡੈਥ ਹੋ ਗਈ, ਕੁੜੀ ਨੂੰ ਮੈਡੀਕਲ ਦਾਖਲ ਕਰਵਾਇਆ ਸੀਗਾ ਜੀ।
ਹੂੰ ਹੂੰ ਹਾਂ।
ਤੇ ਕੁੜੀ ਦੀ ਵੀ ਡੈਥ ਹੋ ਗਈ। ਇੱਕ ਉਹਦੇ ਵਿੱਚ ਇਹ ਵੀ ਸਭ ਨੂੰ 3.5, 4 ਮਹੀਨੇ ਪ੍ਰੈਗਨੈਂਟ ਸੀਗੀ, ਉਹ ਬੱਚੇ ਦੀ ਵੀ ਮੌਤ ਹੋ ਚੁੱਕੀ ਹੈ ਜੀ।
ਬੱਚਾ ਵੀ ਗਰਭ?
ਹਾਂਜੀ, ਗਰਭਵਤੀ ਸੀਗੀ, ਹਾਂਜੀ।
ਠੀਕ ਹੈ, ਉਹਦੀ ਮੌਤ ਹੋ ਗਈ।
ਹਾਂਜੀ।
ਹੁਣ ਕੀ ਮੰਗ ਕੀ ਤੁਹਾਡੀ?
ਮੰਗ ਇਹੀ ਹੈ ਜੀ, ਇਨਸਾਫ ਕੀਤਾ ਜਾਵੇ, ਜੋ ਵੀ ਸੁਣਵਾਈ ਹੈ।
ਕੀ ਅਜੇ ਤੱਕ ਗੱਡੀ ਵਾਲੇ ਫੜੇ ਨਹੀਂ ਗਏ ਦੋਸ਼ੀ?
ਨਹੀਂ, ਹਾਂਜੀ, ਸਾਨੂੰ ਨਹੀਂ ਇਹ ਚੀਜ਼ ਦਾ ਪਤਾ ਜੀ ਗੱਡੀ ਵਾਲੇ ਫੜੇ ਆ ਕਿ ਨਹੀਂ ਫੜੇ ਜੀ।
ਅੱਛਾ ਅੱਛਾ।
ਹਾਂਜੀ।
ਤੇ ਸਰਕਾਰੀ ਗੱਡੀ ਸੀ?
ਹਾਂ, ਸਰਕਾਰੀ ਗੱਡੀ ਸੀ।
ਕਿਹੜੇ ਮਹਿਕਮੇ?
ਜੰਗਲਾਤ ਮਹਿਕਮੇ ਦੀ ਸੀ।
ਜੰਗਲਾਤ ਮਹਿਕਮੇ ਦੱਸ ਰਹੇ ਨੇ?
ਹਾਂਜੀ। ਹਾਂਜੀ, ਦੱਸ ਰਹੇ।
ਠੀਕ, ਹੁਣ ਕਾਰਵਾਈ ਸਖਤ ਹੋਣੀ ਚਾਹੀਦੀ ਹੈ ਇਹਨਾਂ ਤੇ।
ਹਾਂਜੀ, ਕਾਰਵਾਈ ਸਖਤ ਹੋਣੀ ਚਾਹੀਦੀ ਹੈ ਜੀ।
ਠੀਕ। ਨਾਮ ਤੁਹਾਡਾ?
ਮੇਰਾ ਨਾਮ ਜੀ ਜਗਰੂਪ ਸਿੰਘ ਹੈ ਜੀ।
ਜਗਰੂਪ ਸਿੰਘ ਜੀ, ਕੀ ਲੱਗਦੇ ਸੀਗੇ ਆਪਣੇ?
ਮੇਰੇ ਵੱਡੇ ਬ੍ਰਦਰ ਸੀ ਜੀ।
ਵੱਡੇ ਬ੍ਰਦਰ, ਕਿੱਧਰ ਜਾ ਰਹੇ ਸੀਗੇ?
ਇਹ ਜੀ ਘਰੋਂ ਜਾ ਰਹੇ ਸੀ, ਆਪਦੇ ਸਹੁਰਿਆਂ ਨੂੰ ਮਿਲਣ ਜਾ ਰਹੇ ਸੀ ਦੋਵੇਂ ਜੀ।
ਮੋਟਰਸਾਈਕਲ ਉੱਤੇ।
ਹਾਂਜੀ।
ਹਾਂਜੀ।
ਇਹ ਹਾਦਸਾ ਕਿੱਥੇ ਹੋਇਆ?
ਇਹ ਹਾਦਸਾ ਹੋਇਆ ਸਾਈਆਂ ਵਾਲੇ ਪਿੰਡ 'ਚ ਹੋਇਆ ਜੀ।
ਸਾਈਆਂ ਦੇ ਚੌਂਕ 'ਚ ਹੋਇਆ?
ਹਾਂਜੀ ਜੀ, ਚੌਂਕ ਦੇ ਵਿੱਚ।
ਅੱਛਾ, ਕੀ ਉਹ ਗੱਡੀ ਕਿਹੜੀ ਵੱਜੀ ਆ?
ਗੱਡੀ ਜੀ ਬਲੈਰੋ ਗੱਡੀ ਵੱਜੀ ਹੈ ਜੀ।
ਉਹ ਕਿੱਧਰੋਂ ਆ ਰਹੀ ਸੀ?
ਉਹ ਗੱਡੀ ਇੱਧਰੋਂ ਹੀ ਜਾ ਰਹੀ ਸੀ ਜੀ ਫਿਰੋਜ਼ਪੁਰ ਵੱਲੋਂ, ਤੇ ਉਹ ਵੀ ਉੱਧਰੋਂ ਹੀ ਜਾ ਰਹੇ, ਇੱਧਰੋਂ ਹੀ ਜਾ ਰਹੇ ਸੀ ਫਿਰੋਜ਼ਪੁਰ ਵੱਲੋਂ।
ਪਿੱਛੋਂ ਦੀ ਮਾਰੀ ਉਹਨੇ?
ਹਾਂਜੀ, ਪਿੱਛੋਂ ਵੱਜੀ ਜੀ ਗੱਡੀ।
ਅੱਛਾ ਅੱਛਾ, ਤੇ ਡੈਥ ਕਿੰਦੀ ਹੋਈ ਪਹਿਲਾਂ?
ਡੈਥ ਮੇਰੇ ਪਹਿਲਾਂ ਭਰਾ ਦੀ ਹੋਈ, ਉੱਥੇ ਮੌਕੇ ਤੇ ਡੈਥ ਹੋ ਗਈ ਸੀ।
ਹਾਂ।
ਤੇ ਭਾਬੀ ਮੇਰੀ ਥੋੜੇ ਬਹੁਤੇ ਸਾਹ ਹੈਗੀ ਸੀ, ਉਹਨਾਂ ਨੂੰ ਪਹਿਲਾਂ ਫਰੀਦਕੋਟ ਦਾਖਲ ਕੀਤਾ, ਉਸ ਤੋਂ ਬਾਅਦ ਉਹਨਾਂ ਨੂੰ ਬਠਿੰਡੇ ਲੈ ਗਏ ਉਹ।
ਹਾਂ, ਇਹ ਇਲਾਜ ਦੇ ਦੌਰਾਨ ਡੈਥ ਹੋ ਗਈ ਇਹਨਾਂ ਦੀ?
ਹਾਂਜੀ। ਹਾਂਜੀ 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 ਹਾਂਜੀ।
ਇਲਾਜ ਦੇ ਦੌਰਾਨ ਹੋਈ ਨਾ? ਅੱਛਾ, ਹੁਣ ਉਹਦੇ ਪਤਨੀ ਦੀ ਵੀ ਡੈਥ ਹੋ ਗਈ?
ਹਾਂਜੀ ਹਾਂਜੀ, ਉਹਨਾਂ ਦੀ ਹੋ ਗਈ ਡੈਥ ਜੀ।
ਉਹ ਕਾਰਵਾਈ ਕੀ ਦੀ ਮੰਗ ਹੈ ਤੁਹਾਡੀ? ਗੱਡੀ ਵਾਲੇ ਤੇ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ, ਜਿਹੜੀ ਗੱਡੀ ਨੇ ਮਾਰੀ ਹੈ?
ਸਾਨੂੰ ਇਨਸਾਫ ਦਿੱਤਾ ਜਾਵੇ ਜੀ ਬਸ।
ਹੂੰ।
ਸਾਡੇ ਤਿੰਨ ਜੀ ਘਰੋਂ ਤੁਰ ਗਏ ਜੀ।
ਇਸ ਸੋਹਣੇ ਜੋੜੇ ਦੇ ਵਿਆਹ ਨੂੰ ਹਲੇ ਮਸਾਂ ਹੀ ਇੱਕ ਸਾਲ ਦਾ ਸਮਾਂ ਹੋਇਆ ਹੈ ਕਿ ਦੋਵੇਂ ਪਤੀ ਪਤਨੀ ਇਕੱਠੇ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਏ। ਬੜਾ ਹੀ ਭਿਆਨਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਪਤੀ ਅਤੇ ਪਤਨੀ ਦੀ ਜਾਨ ਚਲੀ ਗਈ ਅਤੇ ਇਸ ਦੇ ਵਿੱਚ ਕਿੰਨੇ ਹੀ ਪਰਿਵਾਰ ਅੱਜ ਹੰਝੂ ਵਹਾ ਰਹੇ ਨੇ। ਪਿੰਡ ਸਾਈਆਂਵਾਲਾ ਵਿਖੇ ਮੋਟਰਸਾਈਕਲ ਅਤੇ ਪਿਕਅਪ ਵਿਚਾਲੇ ਇਹ ਭਿਆਨਕ ਟੱਕਰ ਹੋਈ ਹੈ, ਜਿਸ ਦੇ ਦੌਰਾਨ ਪਤੀ ਅਤੇ ਪਤਨੀ ਦੀ ਜਾਨ ਚਲੀ ਗਈ। ਪਤਾ ਲੱਗਿਆ ਕਿ ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਇਸ ਦੇ ਵਿੱਚ ਕਿਸੇ ਦੀ ਵੀ ਜਾਨ ਨਹੀਂ ਬਚ ਪਾਈ। ਪੀੜਤ ਪਰਿਵਾਰ ਦੇ ਵੱਲੋਂ ਦਿੱਤੀ ਜਾਣਕਾਰੀ ਦੇ ਵਿੱਚ ਇਹੀ ਪਤਾ ਲੱਗਿਆ ਕਿ ਪਤੀ ਅਤੇ ਪਤਨੀ ਮੋਟਰਸਾਈਕਲ ਤੇ ਸਵਾਰ ਹੋ ਕੇ ਕੋਟਕਪੂਰਾ ਵਿਖੇ ਸਹੁਰੇ ਪਰਿਵਾਰ ਨੂੰ ਮਿਲਣ ਦੇ ਲਈ ਜਾ ਰਹੇ ਸਨ। ਜਦ ਉਹ ਪਿੰਡ ਸਾਈਆਂਵਾਲਾ ਨਜ਼ਦੀਕ ਪਹੁੰਚਦੇ ਨੇ ਤਾਂ ਪਿੱਛੋਂ ਦੀ ਆ ਰਹੀ ਪਿਕਅਪ ਗੱਡੀ ਨੇ ਇਹਨਾਂ ਨੂੰ ਟੱਕਰ ਮਾਰੀ ਅਤੇ ਬਿਨਾਂ ਕਸੂਰੋਂ ਹੀ ਦੋਹਾਂ ਜੀਆਂ ਦੀ ਜਾਨ ਲੈ ਲਈ। ਪਤੀ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ, ਜਦੋਂ ਕਿ ਪਤਨੀ ਦੇ ਹਾਲਾਤ ਕਾਫੀ ਗੰਭੀਰ ਬਣੇ ਹੋਏ ਸਨ। ਉਸ ਨੂੰ ਇਲਾਜ ਦੇ ਲਈ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ, ਪਰ ਇਸੇ ਦੌਰਾਨ ਹੀ ਡਾਕਟਰਾਂ ਨੇ ਉਸ ਨੂੰ ਵੀ ਮ੍ਰਿਤਕ ਘੋਸ਼ਿਤ ਕਰ ਦਿੱਤਾ। ਦੱਸ ਦਈਏ ਕਿ 1 ਸਾਲ ਦੇ ਕਰੀਬ ਹੀ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ ਅਤੇ ਇਹ ਕੁੜੀ ਗਰਭਵਤੀ ਵੀ ਸੀ। ਪੁਲਿਸ ਦੇ ਵੱਲੋਂ ਮ੍ਰਿਤਕ ਦੇਹਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਹੀ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ, ਕਿਉਂਕਿ ਸਾਡੇ ਘਰ ਹੁਣ ਖੁਸ਼ੀਆਂ ਆਉਣ ਵਾਲੀਆਂ ਸੀ। ਇਸ ਦਿਨ ਦਾ ਇੰਤਜ਼ਾਰ ਦੋਹੇ ਪਰਿਵਾਰ ਬੜੇ ਹੀ ਚਾਵਾਂ ਦੇ ਨਾਲ ਕਰ ਰਹੇ ਸੀ, ਪਰ ਮਿੰਟਾਂ ਦੇ ਵਿੱਚ ਉਹਨਾਂ ਦਾ ਸਭ ਕੁਝ ਉਜੜ ਗਿਆ।
ਤੁਹਾਡਾ ਤੇ ਇਕਬਾਲ ਸਿੰਘ ਜੀ, ਜਿਹੜੇ ਐਕਸੀਡੈਂਟ ਹੋਇਆ ਤੇ ਕਦੋਂ, ਇਹ ਕਿੱਥੇ ਹੋਇਆ ਸੀਗਾ?
ਇਕਬਾਲ ਸਿੰਘ ਹੈ ਜੀ। ਇਹ ਮੇਨ ਰੋਡ ਸਾਈਆਂ ਵਾਲੇ ਹੋਇਆ ਜੀ।
ਹਾਂਜੀ, ਕਿੰਨੀ ਆ ਬੀਬੀ ਕਿੱਥੇ ਜਾ ਰਹੇ ਸੀ?
ਮੀਆਂ ਬੀਬੀ ਕੋਟਕਪੂਰੇ ਜਾ ਰਹੇ ਸੀ, ਫਿਰੋਜ਼ਪੁਰ ਤੋਂ ਹੀ ਜਾ ਰਹੇ ਸੀਗੇ।
ਕਿੰਦੇ ਤੇ ਜਾ ਰਹੇ ਸੀ?
ਮੋਟਰਸਾਈਕਲ ਤੇ ਸੀਗੇ ਜੀ।
ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ?
ਹਾਂਜੀ।
ਅੱਛਾ, ਤੇ ਹਾਦਸਾ ਕਿਹਦੇ ਨਾਲ ਹੋਇਆ, ਕਿੱਥੇ ਵਾਪਰਿਆ?
ਇੱਕ ਪਿਕਅਪ ਗੱਡੀ ਨਾਲ ਹੋਇਆ, ਸਰਕਾਰੀ ਗੱਡੀ ਹੈ ਜੀ।
ਹੂੰ, ਉਹ ਕਿੱਧਰੋਂ ਜਾ ਰਹੀ ਸੀ?
ਉਹ ਵੀ ਫਿਰੋਜ਼ਪੁਰੋਂ ਹੀ ਜਾ ਰਹੀ ਸੀਗੀ।
ਠੀਕ ਹੈ।
ਤੇ ਕੀ ਪਿੱਛੋਂ ਕੋਈ ਜ਼ਬਰਦਸਤ ਟੱਕਰ ਮਾਰੀ?
ਹਾਂ, ਪਿੱਛੋਂ ਵੱਜੀ ਹੋਈ ਜ਼ਬਰਦਸਤੀ।
ਕਿੰਨੀ ਕੁ ਜ਼ਬਰਦਸਤ ਟੱਕਰ ਮਾਰੀ?
ਬਹੁਤ ਜ਼ਿਆਦਾ ਵੱਜੀ ਹੋਈ ਹੈ। ਮੁੰਡੇ ਦੀ ਤਾਂ ਮੌਕੇ ਦੀ ਡੈਥ ਹੋ ਗਈ, ਕੁੜੀ ਨੂੰ ਮੈਡੀਕਲ ਦਾਖਲ ਕਰਵਾਇਆ ਸੀਗਾ ਜੀ ਤੇ ਕੁੜੀ ਦੀ ਵੀ ਡੈਥ ਹੋ ਗਈ।
ਹੂੰ ਹੂੰ ਹਾਂ
ਇੱਕ ਉਹਦੇ ਵਿੱਚ ਇਹ ਵੀ ਉਹਨੂੰ ਸਾਢੇ ਕੁ ਤਿੰਨ ਚਾਰ ਮਹੀਨੇ ਪ੍ਰੈਗਨੈਂਟ ਸੀਗੀ, ਉਹ ਬੱਚੇ ਦੀ ਵੀ ਮੌਤ ਹੋ ਚੁੱਕੀ ਹੈ ਜੀ।
ਬੱਚਾ ਵੀ ਗਰਭਵਤੀ?
ਹਾਂਜੀ, ਗਰਭਵਤੀ ਸੀਗੀ, ਹਾਂਜੀ।
ਠੀਕ ਹੈ, ਉਹਦੀ ਮੌਤ ਹੋ ਗਈ।
ਹਾਂਜੀ।
ਹੁਣ ਕੀ ਮੰਗ ਕੀ ਤੁਹਾਡੀ?
ਮੰਗ ਇਹੀ ਹੈ ਜੀ, ਇਨਸਾਫ ਕੀਤਾ ਜਾਵੇ, ਜੋ ਵੀ ਸੁਣਵਾਈ ਹੈ।
ਕੀ ਅਜੇ ਤੱਕ ਗੱਡੀ ਵਾਲੇ ਫੜੇ ਨਹੀਂ ਗਏ ਦੋਸ਼ੀ?
ਨਹੀਂ, ਹਾਂਜੀ, ਸਾਨੂੰ ਨਹੀਂ ਇਹ ਚੀਜ਼ ਦਾ ਪਤਾ ਜੀ ਗੱਡੀ ਵਾਲੇ ਫੜੇ ਆ ਕਿ ਨਹੀਂ ਫੜੇ ਜੀ।
ਅੱਛਾ ਅੱਛਾ।
ਹਾਂਜੀ।
ਤੇ ਸਰਕਾਰੀ ਗੱਡੀ ਸੀ?
ਹਾਂ, ਸਰਕਾਰੀ ਗੱਡੀ ਸੀ।
ਕਿਹੜੇ ਮਹਿਕਮੇ?
ਜੰਗਲਾਤ ਮਹਿਕਮੇ ਦੀ ਸੀ।
ਜੰਗਲਾਤ ਮਹਿਕਮੇ ਦੱਸ ਰਹੇ ਨੇ?
ਹਾਂਜੀ। ਹਾਂਜੀ, ਦੱਸ ਰਹੇ।
ਠੀਕ, ਹੁਣ ਕਾਰਵਾਈ ਸਖਤ ਹੋਣੀ ਚਾਹੀਦੀ ਹੈ ਇਹਨਾਂ ਤੇ।
ਹਾਂਜੀ, ਕਾਰਵਾਈ ਸਖਤ ਹੋਣੀ ਚਾਹੀਦੀ ਹੈ ਜੀ।
ਠੀਕ। ਨਾਮ ਤੁਹਾਡਾ?
ਮੇਰਾ ਨਾਮ ਜੀ ਜਗਰੂਪ ਸਿੰਘ ਹੈ ਜੀ।
ਜਗਰੂਪ ਸਿੰਘ ਜੀ, ਕੀ ਲੱਗਦੇ ਸੀਗੇ ਆਪਣੇ?
ਮੇਰੇ ਵੱਡੇ ਬ੍ਰਦਰ ਸੀ ਜੀ।
ਵੱਡੇ ਬ੍ਰਦਰ, ਕਿੱਧਰ ਜਾ ਰਹੇ ਸੀਗੇ?
ਇਹ ਜੀ ਘਰੋਂ ਜਾ ਰਹੇ ਸੀ, ਆਪਦੇ ਸਹੁਰਿਆਂ ਨੂੰ ਮਿਲਣ ਜਾ ਰਹੇ ਸੀ ਦੋਵੇਂ ਜੀ ਮੋਟਰਸਾਈਕਲ ਉੱਤੇ।
ਹਾਂਜੀ।
ਹਾਂਜੀ।
ਇਹ ਹਾਦਸਾ ਕਿੱਥੇ ਹੋਇਆ?
ਇਹ ਹਾਦਸਾ ਹੋਇਆ ਸਾਈਆਂ ਵਾਲੇ ਪਿੰਡ 'ਚ ਹੋਇਆ ਜੀ।
ਸਾਈਆਂ ਦੇ ਚੌਂਕ 'ਚ ਹੋਇਆ?
ਹਾਂਜੀ ਜੀ, ਚੌਂਕ ਦੇ ਵਿੱਚ।
ਅੱਛਾ, ਕੀ ਉਹ ਗੱਡੀ ਕਿਹੜੀ ਵੱਜੀ ਜਾ?
ਗੱਡੀ ਜੀ ਬਲੈਰੋ ਗੱਡੀ ਵੱਜੀ ਹੈ ਜੀ।
ਉਹ ਕਿੱਧਰੋਂ ਆ ਰਹੀ ਸੀ?
ਉਹ ਗੱਡੀ ਇੱਧਰੋਂ ਹੀ ਜਾ ਰਹੀ ਸੀ ਜੀ ਫਿਰੋਜ਼ਪੁਰ ਵੱਲੋਂ, ਤੇ ਉਹ ਵੀ ਉੱਧਰੋਂ ਹੀ ਜਾ ਰਹੇ, ਇੱਧਰੋਂ ਹੀ ਜਾ ਰਹੇ ਸੀ ਫਿਰੋਜ਼ਪੁਰ ਵੱਲੋਂ।
ਪਿੱਛੋਂ ਦੀ ਮਾਰੀ ਉਹਨੇ?
ਹਾਂਜੀ, ਪਿੱਛੋਂ ਵੱਜੀ ਜੀ ਗੱਡੀ।
ਅੱਛਾ ਅੱਛਾ, ਤੇ ਡੈਥ ਕਿੰਦੀ ਹੋਈ ਪਹਿਲਾਂ?
ਡੈਥ ਮੇਰੇ ਪਹਿਲਾਂ ਭਰਾ ਦੀ ਹੋਈ, ਉੱਥੇ ਮੌਕੇ ਤੇ ਡੈਥ ਹੋ ਗਈ ਸੀ।
ਹਾਂ।
ਤੇ ਭਾਬੀ ਮੇਰੀ ਥੋੜੇ ਬਹੁਤੇ ਸਾਹ ਹੈਗੀ ਸੀ, ਉਹਨਾਂ ਨੂੰ ਪਹਿਲਾਂ ਫਰੀਦਕੋਟ ਦਾਖਲ ਕੀਤਾ, ਉਸ ਤੋਂ ਬਾਅਦ ਉਹਨਾਂ ਨੂੰ ਬਠਿੰਡੇ ਲੈ ਗਏ ਉਹ।
ਹਾਂ, ਇਹ ਇਲਾਜ ਦੇ ਦੌਰਾਨ ਡੈਥ ਹੋ ਗਈ ਇਹਨਾਂ ਦੀ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇਲਾਜ ਦੇ ਦੌਰਾਨ ਹੋਈ ਹੈ?
ਹਾਂਜੀ ਹਾਂਜੀ।
ਅੱਛਾ, ਹੁਣ ਉਹਦੇ ਪਤਨੀ ਦੀ ਵੀ ਡੈਥ ਹੋ ਗਈ?
ਹਾਂਜੀ ਹਾਂਜੀ, ਉਹਨਾਂ ਦੀ ਹੋ ਗਈ ਡੈਥ ਜੀ।
ਉਹ ਕਾਰਵਾਈ ਕੀ ਦੀ ਮੰਗ ਹੈ ਤੁਹਾਡੀ? ਗੱਡੀ ਵਾਲੇ ਤੇ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ, ਜਿਹੜੀ ਗੱਡੀ ਨੇ ਮਾਰੀ ਹੈ?
ਸਾਨੂੰ ਇਨਸਾਫ ਦਿੱਤਾ ਜਾਵੇ ਜੀ ਬਸ।
ਹੂੰ।
ਸਾਡੇ ਤਿੰਨ ਜੀ ਘਰੋਂ ਤੁਰ ਗਏ ਜੀ।